ਕਈ ਦਿਨਾਂ ਤੋਂ ਪੈ ਰਹੀ ਗਰਮੀ ਨਾਲ ਪਰੇਸ਼ਾਨ ਅੰਮ੍ਰਿਤਸਰ ਵਾਸੀਆਂ ਨੂੰ ਐਤਵਾਰ ਦੀ ਸਵੇਰ ਕੁਝ ਰਾਹਤ ਮਿਲੀ ਹੈ। ਐਤਵਾਰ ਹੋਈ ਬਾਰਿਸ਼ ਨਾਲ ਜਿੱਥੇ ਮੌਸਮ ਸੁਹਾਵਣਾ ਹੋਇਆ, ਉੱਥੇ ਹੀ ਸ਼ਹਿਰ ਵਾਸੀਆਂ ਨੇ ਇਸ ਮੀਂਹ ਦਾ ਆਨੰਦ ਲਿਆ। ਸੋ ਕੁੱਲ ਮਿਲਾ ਕੇ ਇੰਜ ਲੱਗਦਾ ਹੈ ਕਿ ਇਸ ਵਾਰ ਮਾਨਸੂਨ ਸੀਜ਼ਨ ਜਲਦ ਸ਼ੁਰੂ ਹੋਵੇਗਾ।
ਪੰਜਾਬ ਵਿੱਚ ਗਰਮੀ ਬਹੁਤ ਜ਼ਿਆਦਾ, ਜੋ ਲੋਕੀ ਬਹੁਤ ਗਰਮੀ ਦੇ ਨਾਲ ਪਰੇਸ਼ਾਨ ਹੈਗੇ ਆ। ਜੋ ਅੱਜ ਮੌਸਮ ਥੋੜ੍ਹਾ ਠੀਕ ਹੋਇਆ, ਥੋੜ੍ਹੀ ਬਾਰਿਸ਼ ਹੋਈ ਹੈ, ਇਹਦੇ ਨਾਲ ਥੋੜ੍ਹੀ ਰਾਹਤ ਮਿਲੀ ਹੈ ਗਰਮੀ ਦੀ। ਬਾਹਰ ਹੜ੍ਹ ਆ ਰਹੇ ਨੇ ਪੰਜਾਬ ਦੇ ਵਿੱਚ, ਹੁਣ ਮੀਂਹ ਪੈਣਾ ਅੱਜ ਤੋਂ ਚਾਲੂ ਹੋਇਆ।
ਅੱਜ ਕਾਫੀ ਚਿਰਾਂ ਬਾਅਦ ਮੀਂਹ ਪਿਆ ਔਰ ਬੜਾ ਸ਼ਾਂਤੀ ਮਨ ਨੂੰ ਮਿਲੀ ਹੈ, ਕੋਈ ਹਵਾ ਥੋੜ੍ਹੀ ਠੰਡੀ ਮਿਲੀ ਹੈ। ਬਾਕੀ ਹੁਮਸ ਚੱਲ ਰਿਹਾ। ਬਹੁਤ ਦਿਨਾਂ ਬਾਅਦ ਬਾਰਿਸ਼ ਦੇ ਅਸੀਂ ਦੇਖੀ ਅੱਜ ਅੰਮ੍ਰਿਤਸਰ ਦੇ ਵਿੱਚ ਔਰ ਬੜਾ ਹ- ਹੀ ਹੁਮਸ ਚੱਲਦਾ ਪਿਆ। ਅੱਗੋਂ ਵੀ ਅਸੀਂ ਚਾਹੁੰਦੇ ਹਾਂ ਮੌਸਮ ਵਧੀਆ ਹੋਵੇ। ਇਸ ਤੋਂ ਪਹਿਲੇ ਪਠਾਨਕੋਟ, ਲੁਧਿਆਣੇ ਇੱਧਰ ਬਹੁਤ ਮੀਂਹ ਪਿਆ, ਇੱਥੇ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰੀ ਪਿਆ ਔਰ ਕੁਛ ਲੋਕ ਬੜੇ ਖੁਸ਼ ਹੋਏ ਨੇ, ਕੋਈ ਥੋੜ੍ਹੀ ਸ਼ਾਂਤੀ ਮਿਲੀ ਹੈ। ਫਿਰ ਉਸ ਤੋਂ ਬਾਅਦ ਭੜਾਸ ਚਾਲੂ ਹੋ ਗਈ ਨੇ।
ਬਾਰਿਸ਼ ਅੱਜ ਸਵੇਰ ਦੀ ਥੋੜ੍ਹੀ ਬਹੁਤੀ ਕਿਣਮਿਣ ਹੋ ਰਹੀ ਸੀ ਜੀ, ਤੇ ਉਸ ਤੋਂ ਬਾਅਦ ਗਿਆਰਾਂ ਬਾਰਾਂ ਵਜੇ ਨਾਲ ਕਾਫੀ ਖੁੱਲ੍ਹ ਕੇ ਬਾਰਿਸ਼ ਹੋ ਗਈ ਹੈ, ਜਿਹਦੇ ਕਰਕੇ ਲੋਕਾਂ ਨੂੰ ਚਲੋ ਥੋੜ੍ਹੀ ਰਾਹਤ ਮਿਲੀ ਹੈ। ਸ਼ਹਿਰੋਂ ਬਾਹਰ ਹੁਸ਼ਿਆਰਪੁਰ ਵਗੈਰਾ, ਦਿੱਲੀ, ਹਿਮਾਚਲ, ਕੁਛ ਸਟੇਟਾਂ ਦੇ ਵਿੱਚ, ਕੁਛ ਸ਼ਹਿਰਾਂ ਦੇ ਵਿੱਚ ਬਾਰਿਸ਼ ਹੋ ਚੁੱਕੀ ਸੀ, ਚਲੋ ਰਾਹਤ ਮਿਲੀ ਲੋਕਾਂ ਨੂੰ। ਤੇ ਅੱਜ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਚਲੋ ਬਾਰਿਸ਼ ਹੋ ਗਈ ਹੈ, ਲੋਕਾਂ ਨੂੰ ਨਿਜਾਤ ਮਿਲੀ ਗਰਮੀ ਤੋਂ। ਅਸੀਂ ਪ੍ਰਾਰਥਨਾ ਕਰਦੇ ਹਾਂ ਇੰਦਰ ਦੇਵਤਾ ਮਹਾਰਾਜ ਜੀ ਨੂੰ ਕਿ ਬਾਰਿਸ਼ ਹੋਰ ਚਲੋ ਖੁੱਲ੍ਹ ਕੇ ਹੋ ਜੇ, ਜਿਹਦੇ ਕਰਕੇ ਲੋਕਾਂ ਨੂੰ ਹੋਰ ਸ- ਬਹੁਤ ਸਾਰੀ ਰਾਹਤ ਮਿਲ ਸਕੇ ਤੇ ਪਰਮਾਤਮਾ ਦਾ ਸ਼ੁਕਰ ਮਨਾਈਏ ਜੀ ਆਪਾਂ।
ਜੂਨ ਦੇ ਮਹੀਨੇ ਦੌਰਾਨ ਪੈ ਰਹੀ ਅੱਤ ਦੀ ਗਰਮੀ ਤੋਂ ਬਾਈ ਜੂਨ ਦੀ ਸਵੇਰ ਨੂੰ ਹੋਈ ਬਰਸਾਤ ਕਾਰਨ ਲੋਕਾਂ ਨੂੰ ਰਾਹਤ ਮਹਿਸੂਸ ਹੋਈ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਪੈ ਰਹੀ ਇਸ ਭਿਅੰਕਰ ਗਰਮੀ ਕਾਰਨ ਲੋਕ ਤਰਾਹੀ ਤਰਾਹੀ ਕਰ ਰਹੇ ਸਨ ਔਰ ਲੋਕਾਂ ਨੇ ਕਿਹਾ ਕਿ ਅੱਗੋਂ ਹੋਰ ਵੀ ਇਹੋ ਜਿਹੀਆਂ ਬਰਸਾਤਾਂ ਹੋਣੀਆਂ ਚਾਹੀਦੀਆਂ ਹਨ ਤਾਂ ਜੋ ਗਰਮੀ ਤੋਂ ਥੋੜ੍ਹੀ ਰਾਹਤ ਮਹਿਸੂਸ ਹੋਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।